ਗੱਲ ਸੁਣੋ ਜੀ ਮੇਰੀ, ਤੁਸੀਂ ਨਾ ਹੋਰ ਹੀ ਨਾ ਕਿਸੇ ਦੁਕਾਨ ਤੇ ਲੈ ਕੇ ਵੜ ਜਾਓ।
ਕੀ ਆ?
ਜੇ ਬਠਿੰਡੇ ਆਏ ਹੋ ਤਾਂ malwa boutique ਵਾਲਿਆਂ ਦੀ ਲੈ ਕੇ ਜਾਣਾ ਮੈਂ ਸੂਟ।
ਓ ਯਾਰ, ਤੂੰ ਮੇਰਾ ਖਰਚਾ ਐਵੇਂ ਬਾਹਲਾ ਕਰਾ ਦੇਂਗੀ, ਕਿਉਂ ਬਟੂਏ ਨੂੰ ਧੂਪ ਦਵਾਉਣੀ ਆ? ਇੱਥੇ ਮੁੰਡਾ ਮੇਰੇ ਲਿਹਾਜੀ ਹੈਗਾ, ਉਹਦੇ ਤੋਂ ਲਿਆਉਣੇ ਆਪਾਂ।
ਤੁਸੀਂ ਆਏ ਨਹੀਂ ਨਹੀਂ, ਮੈਂ ਨਹੀਂ ਲੈਣਾ। ਤੁਸੀਂ ਆਏ ਵਾਰ ਮੈਨੂੰ ਹੋਰ ਹੀ ਕਿਸੇ ਦੁਕਾਨ 'ਚ ਲੈ ਕੇ ਵੜ ਜਾਓ, ਮੈਨੂੰ ਨਹੀਂ ਪਸੰਦ ਆਉਂਦੇ। ਮੈਂ ਤਾਂ ਸਿਰਫ malwa boutique ਵਾਲਿਆਂ ਦੇ ਲੈਣੇ ਜੇ ਸੂਟ ਦਵਾਉਣਾ ਤਾਂ, ਤੇ ਮੈਂ ਤਾਂ ਵਧੀਆ ਸੂਟ ਲੈਣਾ। ਵਿਆਹ 'ਚ ਸਿਰਫ ਮੈਂ ਹੀ ਦਿਸਣੀ ਚਾਹੀਦੀ। ਤੁਸੀਂ ਤਾਂ ਆਪਦੀ ਮਰਜ਼ੀ ਨਾਲ ਦਵਾ ਦਿੰਦੇ ਹੋ ਗੰਦਾ ਜਿਹਾ ਸੂਟ, ਮੈਂ ਤਾਂ ਵਧੀਆ ਲੈਣਾ ਸੂਟ।
ਜੇ ਵੱਧ ਰੁਪਈਏ ਲਵਾ ਤੇ ਹਿਸਾਬ ਲਾ ਲਈ ਮੇਰੇ।
ਨਹੀਂ ਨਹੀਂ ਜੀ, ਵਧੀਆ ਜਾਇਜ਼ ਰੇਟ ਹੈ।
ਮੈਂ ਸ਼ੱਕ ਫੇਰ ਨਾ ਕਹੀਂ ਬੇਇੱਜ਼ਤੀ ਕਰਾ ਦੀ, ਮੈਂ ਦੁਕਾਨ ਚੋਂ ਨਿਕਲ ਕੇ ਭੱਜ ਜਾਊਂਗਾ।
ਨਹੀਂ ਨਹੀਂ ਜੀ, ਵਧੀਆ ਹੋਣਗੇ। ਤੇ ਚਲੋ ਆਪਾਂ ਲੈਨੇ ਆ ਸੂਟ। ਲਓ ਜੀ, ਆ ਗਈ ਸ਼ਾਪ malwa boutique ਵਾਲਿਆਂ ਦੀ।
ਆਹਾਗਾ, ਇਹ ਤਾਂ ਬਹੁਤ ਵੱਡਾ ਸਟੋਰ ਆ ਯਾਰ ਆਪਣਾ।
ਹਾਂਜੀ ਹਾਂਜੀ, ਬਹੁਤ ਸੋਹਣਾ ਜੀ।
ਡੈਵੀ ਤਾਂ ਮੂਹਰੇ ਹੀ ਭੱਜਿਆ ਫਿਰਦਾ।
ਹਾਂਜੀ, ਤੇ ਕਰੋ ਥੋੜੀ ਜਿਹੀ ਜੇਬ ਖਾਲੀ ਤੇ ਆਜੋ ਆਜੋ।
ਜੇਬ ਨੂੰ ਤਾਂ ਧੂਫ ਦਵਾਏਂਗੀ ਤੂੰ ਯਾਰ, ਗੱਲ ਨਹੀਂ ਬਾਤ ਨਹੀਂ। ਇੱਥੇ ਤਾਂ ਸ਼ੂਟ ਹੀ ਬੜੇ ਸੋਹਣੇ ਆ ਯਾਰ।
ਹਾਂਜੀ ਹਾਂਜੀ ਹਾਂਜੀ, ਸੂਟ ਬਹੁਤ ਸੋਹਣੇ ਨੇ ਜੀ।
ਹੈਂ, ਬਾਗ ਕਿੱਡਾ ਸੋਹਣਾ ਪਿਆ ਹਨਾ।
ਹਾਂਜੀ,
ਆਹ ਕਿਹੜਾ ਬਾਗ ਵੱਜਦਾ ਹੁੰਦਾ ਰੋਣੇ?
ਬਾਗ ਬਹੁਤ ਸੋਹਣਾ ਜੀ, ਬਾਗ ਹੀ ਹੈ ਜੀ ਇਹ।
ਹੂੰ ਹੂੰ ਬਾਗ ਫੁਲਕਾਰੀ ਅੱਡ ਹੁੰਦੀ ਹੈ ਹਨਾ।
ਤੇ ਆਜੋ ਜੀ। ਤੇ ਦੋਸਤੋ, ਤੁਹਾਨੂੰ ਵੀ ਦਿਖਾਉਂਦੇ ਆ, ਬਹੁਤ ਸੋਹਣੇ ਸੂਟ ਨੇ। ਤੇ ਆਜੋ ਜੀ ਗਾਹਾਂ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਭੈਣੇ। ਹੋਰ ਭੈਣੇ ਠੀਕ ਹੋ?
ਠੀਕ ਜੀ, ਵਧੀਆ।
ਤੇ ਭੈਣੇ ਕੋਈ ਸਾਨੂੰ ਵਧੀਆ ਸੂਟ ਦਿਖਾ ਦਿਓ, ਅਸੀਂ ਵਿਆਹ ਤੇ ਜਾਣਾਗਾ।
ਹਾਂਜੀ, ਬਹੁਤ ਸੋਹਣੇ ਸੋਹਣੇ ਸੂਟ ਨੇ ਆਪਣੇ ਕੋਲ, ਜਿੱਦਾਂ ਦਾ ਮਰਜ਼ੀ ਤੁਸੀਂ ਚੂਜ਼ ਕਰੋ।
ਚੱਲ ਲੈ,
ਹਾਂਜੀ ਦੀ,
ਦੇਖੋ ਇੱਧਰ ਪਏ ਆ, ਹੈਵੀ ਤੋਂ ਹੈਵੀ ਸੂਟ ਨੇ ਆਪਣੇ ਕੋਲ, ਘੱਟ ਤੋਂ ਘੱਟ ਰੇਂਜ ਵਾਲੇ ਆ, ਵੱਧ ਤੋਂ ਵੱਧ ਰੇਂਜ ਵਾਲੇ ਆ।
ਠੀਕ ਹੈ ਦੀ, ਸਾਰੀ ਦਿਖਾ ਦਿਓ ਦੀ, ਮੈਨੂੰ ਜਿਹੜਾ ਵਧੀਆ ਲੱਗਿਆ ਬਸ ਮੈਂ ਉਹੀ ਦੇਖਣਾ, ਨਾਲੇ ਸਟਾਫ ਦੱਸੀ ਜਾਇਓ ਦੀ।
ਤੁਸੀਂ ਕਰੋ ਟਰਾਈ ਫਿਰ, ਤੁਸੀਂ ਆਪਣੇ ਅਕੋਰਡਿੰਗ ਚੂਜ਼ ਕਰੋ, ਹਨਾ।
ਹਾਂਜੀ ਹਾਂਜੀ ਦੀ।
ਆਹ ਵਾਲੇ ਪੀਸ ਹੈਗੇ, ਬਹੁਤ ਹੀ ਹੈਵੀ ਜਿਹੇ ਪੀਸ ਹੈਗੇ ਆ ਤੇ ਵਿਦ ਦੁਪੱਟੇ ਰੈਡੀ ਹੋਏ ਆ।
ਹਾਂਜੀ ਹਾਂਜੀ ਦੀ।
ਇਹ ਰੈੱਡ ਕਲਰ 'ਚ ਆ ਗਿਆ, ਉਹ ਵਾਲਾ ਮੋਰ ਪੰਖੀ ਸੀ, ਇਹ ਪੈਚ ਵਰਕ ਤੇ ਆ ਗਿਆ। ਬਹੁਤ ਪਿਆਰੇ ਪਿਆਰੇ ਜਿਹੇ ਪੀਸ ਆਪਣੇ ਕੋਲ।
ਠੀਕ ਹੈ ਦੀ।
ਬਾਕੀ ਤੁਸੀਂ ਦੱਸ ਦਿਓ ਆਪਾਂ ਨੂੰ ਬਜਟ ਕਿੱਥੋਂ ਤੱਕ ਲੈਣਾ ਹੈਗਾ, ਆਪਾਂ ਉਸ ਤਰ੍ਹਾਂ ਦੇ ਤੁਹਾਨੂੰ ਦਿਖਾ ਦਿਆਂਗੇ।
ਹਾਂਜੀ ਦੀ,
ਬਹੁਤ ਪਿਆਰੇ ਪਿਆਰੇ ਸੂਟ ਆਪਣੇ ਕੋਲ ਰੈਡੀ ਹੋਏ ਪਏ ਨੇ।
ਬਸ ਦੀ ਵਿਆਹ ਤੇ ਪਾਉਣਾ ਤੇ।
ਬਸ ਸਸਤਾ ਜਿਹਾ ਦਿਖਾ ਦਿਓ ਭੈਣੇ, 1000 1500 ਵਾਲਾ ਕੋਈ।
ਨਹੀਂ ਨਹੀਂ ਜੀ, ਵਧੀਆ ਹੀ ਲਾਉਣਾ ਜੀ ਮੈਂ।
ਦੀਦੀ ਤਾਂ ਫੰਕਸ਼ਨ ਤੇ ਚੱਲੇ ਨੇ, ਵਧੀਆ ਹੈਵੀ ਜਿਹੇ ਸੂਟ ਲੈਣਗੇ।
ਹਾਂਜੀ ਹਾਂਜੀ ਦੀ। ਤੇ ਦੀ ਜੇ ਕੋਈ ਸਟਾਫ ਤੇ ਮਤਲਬ ਆਪਦੇ ਅਕੋਰਡਿੰਗ ਬਣਾਉਣਾ ਹੋਵੇ?
ਹਾਂਜੀ, ਤੁਸੀਂ ਸਾਨੂੰ ਪਿਕ ਸੈਂਡ ਕਰ ਸਕਦੇ ਹੋ, ਹਨਾ, ਕਿੱਦਾਂ ਦਾ ਤੁਸੀਂ ਡਿਜ਼ਾਈਨ ਰੈਡੀ ਕਰਵਾਉਣਾ ਹੈਗਾ, ਕਿਹੜਾ ਸਟੱਫ ਯੂਜ਼ ਕਰਨਾ ਹੈ, ਦੁਪੱਟਾ ਕਿਹੜੇ ਸਟੱਫ ਦਾ ਯੂਜ਼ ਕਰਨਾ, ਆਪਾਂ ਉੱਦਾਂ ਦਾ ਹੀ ਸੂਟ ਰੈਡੀ ਕਰਕੇ ਤੁਹਾਨੂੰ ਦੇ ਦਿਆਂਗੇ।
ਠੀਕ ਹੈ ਦੀ। ਠੀਕ ਹੈ ਜੀ।
ਬਾਕੀ ਆਪਣੇ ਕੋਲ ਵੀ ਘੱਟ ਤੋਂ ਘੱਟ ਟਾਈਮ 'ਚ ਵੀ ਪੀਸ ਬਹੁਤ ਜ਼ਿਆਦਾ ਰੈਡੀ ਹੁੰਦੇ ਨੇ, ਜਿਵੇਂ ਕਿ ਆਪਾਂ ਨੂੰ ਘੱਟ ਤੋਂ ਘੱਟ ਹਫ਼ਤੇ ਦਾ ਟਾਈਮ ਹੋਵੇ, ਵਿਦ ਸਟਿਚਿੰਗ ਆਪਾਂ ਰੈਡੀ ਕਰਕੇ ਦੇ ਦਿੰਦੇ ਹਾਂ।
ਠੀਕ ਹੈ ਦੀ।
ਤੇ
ਦੀ ਮੈਨੂੰ ਹੁਣੀ ਚਾਹੀਦਾ ਤੇ ਮੈਨੂੰ ਹੋਰ ਵੀ ਸਟਾਫ ਦਿਖਾ ਦਿਓ ਜੀ, ਜੇਕਰ ਮੈਨੂੰ ਕੋਈ ਪਸੰਦ ਆਊਗਾ ਤਾਂ।
ਇਹ ਵਾਲੇ ਪੀਸ ਹੈਗੇ ਆ ਜਿਹੜੇ ਇਹ ਆਪਾਂ ਡਰੈਸ ਨਾਲ, ਜਿਵੇਂ ਕਿ ਅੱਜ ਕੱਲ੍ਹ ਟਰੈਂਡ 'ਚ ਹੈਗੇ ਨੇ ਸ਼ੋਰਟ ਕੁੜਤੀ ਵਾਲੇ, ਉਹ ਚੱਲ ਰਹੇ ਨੇ, ਕਰੇਪ ਦੇ ਸਟੱਫ 'ਤੇ ਬਣਿਆ ਹੋਇਆ।
ਹਾਂਜੀ ਦੀ।
ਤੇ ਇਹ ਵਾਲਾ ਪੀਸ ਹੈਗਾ ਜਿਹੜਾ ਇਹ ਆਪਾਂ ਨੇ ਜੋਰਜੱਟ 'ਤੇ ਲਗਾਇਆ ਹੋਇਆ।
ਠੀਕ ਹੈ ਦੀ, ਬਹੁਤ ਸੋਹਣੇ ਨੇ ਜੀ, ਹੈਂਡ ਵਰਕ ਆ ਦੀ ਹਨਾ ਇੱਥੇ ਸਾਰੇ ਤੇ।
ਹਾਂ ਦੀਦੀ, ਹੈਂਡ ਵਰਕ ਹੋਇਆ ਹੋਇਆ। ਜਿਵੇਂ ਕਿ ਦੀਦੀ ਕਹਿ ਰਹੇ ਹੈਗੇ ਆ ਵੀ ਆਪਣੇ ਕੋਲ ਘੱਟ ਟਾਈਮ ਹੈ, ਹਨਾ, ਐਦਾਂ ਵੀ ਲੈਣੇ ਹੁੰਦੇ ਆ, ਕਸਟਮਰ ਵਿਜ਼ਿਟ ਕਰ ਲੈਂਦਾ ਹੈਗਾ, ਜਿਵੇਂ ਅੱਜ ਦੀਦੀ ਸਾਡੇ ਕੋਲ ਚੱਲ ਕੇ ਆਏ ਨੇ, ਤੇ ਉੱਦਾਂ ਫਿਰ ਘੱਟ ਟਾਈਮ।
ਹਾਂਜੀ ਹਾਂਜੀ ਦੀ। ਹਾਂਜੀ ਹਾਂਜੀ ਦੀ। ਮੈਰਿਜ ਤੇ ਜਾਣਾ ਜੀ ਸੀ ਤੇ ਟਾਈਮ ਬਹੁਤ ਘੱਟ ਸੀ ਜੀ।
ਹਾਂਜੀ, ਅੱਜ ਕੱਲ੍ਹ ਹਰ ਇੱਕ ਕੋਲ ਹਨਾ ਟਾਈਮ ਦੀ ਬਹੁਤ ਜ਼ਿਆਦਾ ਸ਼ੋਰਟੇਜ ਹੁੰਦੀ ਹੈਗੀ ਆ, ਉਹਦਾ ਕਰਕੇ ਆਪਾਂ ਪੀਸ ਬਹੁਤ ਰੈਡੀ ਕਰ ਰੱਖੇ ਨੇ।
ਤੇ ਸੋ ਮੈਨੂੰ ਐਵੇਂ ਸੀਗਾ ਵੀ ਚਲੋ ਟਾਈਮ ਬਹੁਤ। ਹਾਂਜੀ ਹਾਂਜੀ। ਹਾਂਜੀ ਦੀ, ਉਂਝ ਤਾਂ ਮਤਲਬ ਵੀ ਜਿਵੇਂ ਆਪਾਂ ਨੂੰ ਚਾਹੀਦਾ ਉਵੇਂ ਆਪਾਂ ਮੰਗਵਾ ਹੀ ਲੈਂਦੇ ਹਾਂ, ਪਰ ਕਈ ਵਾਰ ਜੇਕਰ ਟਾਈਮ ਨਹੀਂ ਹੈਗਾ ਤਾਂ ਆਪਾਂ ਵਿਜ਼ਿਟ ਕਰਕੇ ਵੀ।
ਹਾਂਜੀ, ਟਾਈਮ ਨਹੀਂ ਹੁੰਦਾ ਤਾਂ ਫਿਰ ਵਿਜ਼ਿਟ ਕਰਕੇ ਲੈ ਸਕਦੇ ਹੋ।
ਹਾਂਜੀ ਹਾਂਜੀ ਦੀ, ਬਹੁਤ ਜ਼ਿਆਦਾ ਸੋਹਣੇ ਨੇ ਜੀ, ਦੇਖੋ ਜੀ।
ਬਹੁਤ ਵਧੀਆ ਵਧੀਆ ਪੀਸ ਆਪਣੇ ਕੋਲ ਰੈਡੀ ਪਏ ਨੇ।
ਪੈਚ ਵਰਕ ਵੀ ਹੋਣਗੇ ਦੀ, ਜਿਵੇਂ ਕਈ ਵਾਰ ਚੁੰਨੀਆਂ ਪਈਆਂ ਹੁੰਦੀਆਂ ਨੇ ਦੀ ਆਪਣੇ ਕੋਲੇ, ਮਤਲਬ ਵੀ ਹੈਵੀ ਹੈਵੀ।
ਹਾਂਜੀ, ਪੈਚ ਵਰਕ ਵਾਲੇ ਉਧਰਲੀ ਸਾਈਡ ਲੱਗੇ ਹੋਏ ਆ।
ਠੀਕ ਹੈ ਦੀ।
ਤੇ ਇੱਕ ਅੱਜ ਕੱਲ੍ਹ ਜਿਹੜਾ ਜ਼ਿਆਦਾ ਟ੍ਰੈਂਡ 'ਚ ਨੇ ਫੁਲਕਾਰੀ ਵਾਲੇ। ਇੱਕ ਦੀਦੀ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਪੀਸ ਦਿਖਾਉਣ ਲੱਗੀ ਆ, ਜਿਹੜਾ ਕਿ ਫੁਲਕਾਰੀ ਵਾਲਾ ਅੱਜ ਕੱਲ੍ਹ ਇੰਨਾ ਕੁ ਜ਼ਿਆਦਾ ਟ੍ਰੈਂਡ ਹੈਗਾ, ਰਸਟ ਜੀ ਸ਼ੇਡ ਤੇ ਬਣਿਆ ਹੋਇਆ।
ਹਾਂਜੀ ਹਾਂਜੀ।
ਤੇ ਇਹਦੇ ਆਪਾਂ ਨੇ ਬਹੁਤ ਸਾਰੇ ਕਲਰ ਹੈਗੇ, 6-7 ਕਲਰ ਤੇ ਆਪਾਂ ਨੇ ਰੈਡੀ ਕਰਵਾਇਆ ਸੀ। ਫੁੱਲ ਹੈਵੀ ਪੀਸ ਹੈ, ਇਹਦਾ ਬੈਕ ਤੇ ਨੈਕ ਵੀ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਇਧਰਲੀ ਸਾਈਡ ਨੈਕ ਬਣਿਆ ਹੋਇਆ।
ਠੀਕ ਹੈ ਜੀ।
ਤੇ
ਜਾਗੋ ਤੇ ਪਾਉਣ ਵਾਸਤੇ ਤਾਂ ਇਹੀ ਲੈ ਲੈਣੀ ਹੈ ਜੀ, ਹਨਾ?
ਹਾਂਜੀ, ਜਾਗੋ ਵਾਲਾ ਇਹ ਚੀਜ਼ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ 'ਚ ਹੈਗੀ ਆ।
ਦੇਖ ਲਓ। ਕਿੰਨੇ ਕੁ ਦਾ ਜੀ ਇਹ?
ਹਾਂਜੀ, ਬਹੁਤ ਜ਼ਿਆਦਾ ਸੋਹਣਾ।
ਬਾਹਲਾ ਮਹਿੰਗਾ ਤਾਂ ਨਹੀਂ?
ਬਸ ਜੀ, ਆਪਣੇ ਕੋਲ ਤਾਂ ਨਾਰਮਲ ਜੀ ਰੇਂਜ ਦਾ ਹੈਗਾ ਇਹ ਵਾਲਾ ਪੀਸ ਜਿਹੜਾ ਬਣਿਆ ਹੋਇਆ, ਸਿਰਫ 5500 ਚ ਰੈਡੀ ਹੋਇਆ ਇਹ ਵਾਲਾ ਪੀਸ।
ਹੂੰ, ਠੀਕ ਹੈ ਜੀ।
ਠੀਕ ਹੈ ਦੀ।
ਹਾਂਜੀ, ਇਸ ਤੇ ਆਪਾਂ ਨੇ ਕਰੇਪ ਦਾ ਸਟੱਫ ਯੂਜ਼ ਕੀਤਾ ਦੀਦੀ, ਤੇ ਸੈਮੀ ਚਨੂਨ ਦਾ ਦੁਪੱਟਾ ਲਗਾਇਆ ਇਸ ਨਾਲ, ਲੈਸ਼ ਲਗਾ ਕੇ ਵਿਦ ਦੁਪੱਟਾ ਆਪਾਂ ਨੇ ਰੈਡੀ ਕਰਤਾ ਹੈਗਾ।
ਸਟੱਫ ਕਿਹੜਾ ਦੀ ਇਹਦਾ? ਠੀਕ ਹੈ ਦੀ। ਠੀਕ
ਬਹੁਤ ਹੀ ਘੱਟ ਕੋਸਟ ਤੇ ਤੁਹਾਨੂੰ ਪੈ ਰਿਹਾ ਦੀਦੀ ਇਹ ਵਾਲਾ ਪੀਸ।
ਠੀਕ ਹੈ ਜੀ। ਹਾਂਜੀ ਹਾਂਜੀ ਦੀ, ਬਹੁਤ ਹੀ ਜ਼ਿਆਦਾ ਸੋਹਣਾ ਜੀ, ਨਾਲੇ ਨੈਕ ਡਿਜ਼ਾਈਨ ਆ ਜੀ ਸਾਰਾ।
ਹਾਂਜੀ ਹਾਂਜੀ, ਫੁੱਲ ਹੈਵੀ ਹੈ, ਇਹਦੀ ਬਾਟਮ ਤੇ ਵੀ ਵਰਕ ਹੋਇਆ ਹੈ, ਇਧਰਲੀ ਸਾਈਡ ਬਾਟਮ ਬਣੀ ਹੋਈ ਹੈ ਇਹਦੀ, ਬਾਟਮ ਤੇ ਵੀ ਇਹ ਵਾਲਾ ਵਰਕ ਹੈ ਤੇ ਬਾਜੂ ਤੇ ਵੀ ਇਹਦੇ ਸੇਮ ਵਰਕ ਹੈਗਾ।
ਠੀਕ ਹੈ ਜੀ, ਆਹ ਵਾਲੀ ਜੀ। ਹਾਂਜੀ। ਜਿਵੇਂ ਦੀ ਆ ਬਾਗ ਪਿਆ ਗਾ, ਜਿਵੇਂ ਬਾਗ ਵੀ ਰੈਡੀ ਕਰਵਾਉਂਦੇ ਨੇ ਹੁਣ ਵਿਆਹ ਸ਼ਾਦੀਆਂ 'ਚ ਯੂਜ਼ ਕਰਨ ਵਾਸਤੇ।
ਹਾਂਜੀ, ਅੱਜ ਕੱਲ੍ਹ ਬਾਗ ਦਾ ਫੁਲਕਾਰੀ ਦਾ ਬਹੁਤ ਜ਼ਿਆਦਾ ਟ੍ਰੈਂਡ ਹੈਗਾ।
ਹਾਂਜੀ ਹਾਂਜੀ।
ਇਹ ਵਾਲਾ ਪੀਸ ਆਪਣੇ ਕੋਲ ਹੁਣੀ ਕਿਸੇ ਕਸਟਮਰ ਨੇ ਆਰਡਰ ਕੀਤਾ ਸੀਗਾ, ਆਪਾਂ ਨੇ ਰੈਡੀ ਕਰਵਾਇਆ, ਬਹੁਤ ਪਿਆਰਾ ਪੀਸ ਬਣਿਆ ਹੋਇਆ, ਫੁੱਲ ਹੈਵੀ ਬਾਗ ਹੈ ਦੀਦੀ ਇਹ।
ਹਾਂਜੀ।
ਮੰਨ ਲਾ ਵੀ ਜਿਵੇਂ ਕਿ ਕਹਿ ਦਿੰਦੇ ਆ ਹਨਾ ਵੀ ਸੂਈ ਜਿੰਨੀ ਵੀ ਜਗ੍ਹਾ ਨਹੀਂ ਸੂਈ ਲੰਘਾਉਣ ਜੋਗੀ ਵੀ, ਇੰਨਾ ਕੁ ਹੈਵੀ ਬਾਗ ਰੈਡੀ ਆ।
ਸਹੀ ਗੱਲ ਆ ਜੀ।
ਆਪਣੇ ਕੋਲ ਹਲਕੇ ਵਾਲੇ ਵੀ ਆ ਹਨਾ, ਉਹ ਆਪਣੇ ਤੇ ਡਿਪੈਂਡ ਕਰਦਾ ਹੁੰਦਾ ਵੀ ਆਪਾਂ ਕਿੰਨੀ ਕੁ ਰੇਂਜ ਤੱਕ ਬਾਈ ਕਰ ਸਕਦੇ ਹੈਗੇ ਆ।
ਠੀਕ ਹੈ ਦੀ।
ਤੇ ਅਗਰ ਆਰਡਰ ਕਰਨਾ ਹੋਵੇ ਕਿਸੇ ਨੇ ਤਾਂ ਆਰਡਰ ਤੇ ਵੀ ਆਪਣੇ ਤੋਂ ਰੈਡੀ ਕਰਵਾ ਸਕਦੇ ਆ। ਫੁਲਕਾਰੀ ਬਾਗ ਕੋਈ ਵੀ ਚੀਜ਼ ਕਿੱਦਾਂ ਦਾ ਵੀ ਸਟੱਫ ਲਗਵਾ ਕੇ ਤੁਸੀਂ ਰੈਡੀ ਕਰਵਾ ਸਕਦੇ ਹੋ।
ਠੀਕ ਹੈ ਦੀ।
ਤੇ ਹੁਣ ਆਪਾਂ ਨੇ ਜਿਹੜੇ ਅੱਜ ਕੱਲ੍ਹ ਆਪਣੇ ਕੋਰੀਅਰ ਜਾ ਰਹੇ ਸੀਗੇ, ਉਧਰਲੀ ਸਾਈਡ ਆਪਾਂ ਨੇ ਨਾ ਇਹ ਕੈਨੇਡਾ, USA, Australia ਦੇ ਆਰਡਰ ਸੀਗੇ ਆਪਣੇ ਕੋਲ। ਇਹ ਵਾਲੇ ਆਪਾਂ ਨੇ ਅੱਜ ਪੈਕ ਕਰ ਰੱਖੀ ਹੈਗੀ ਆ ਤੇ ਇਹਨਾਂ ਦੀ ਟੇਪਿੰਗ ਕਰਨ ਵਾਲੀ ਬਾਕੀ ਹੈਗੀ ਆ, ਇਹ ਆਪਾਂ ਕੋਰੀਅਰ ਅੱਜ ਕੱਢਣੇ ਸੀਗੇ।
ਠੀਕ ਹੈ ਦੀ। ਠੀਕ ਹੈ ਜੀ।
ਇਹ ਜਿਵੇਂ ਹੁਣ ਉੱਤੇ ਸੋਲਡ ਆਊਟ ਦੀ ਵੀ ਮੋਹਰ ਲੱਗੀ ਹੋਈ ਹੈ ਰਵਣ ਦੇ, ਆਹ ਦੇਖ, ਮੈਨੂੰ ਲੱਗਦਾ ਹਨਾ ਵੀ Malwa boutique ਵੀ ਇਹ ਜਾਣੇ ਨੇ ਪ੍ਰੋਪਰ ਪੈਕੇਜਿੰਗ ਕਰਕੇ।
ਇਹ ਆਨਲਾਈਨ। ਹਾਂਜੀ ਹਾਂਜੀ।
ਹਾਂ ਵੀਰ ਜੀ, ਅਸੀਂ ਪੈਕਿੰਗ ਕਰ ਰੱਖੀ ਹੈਗੀ ਇਹਨਾਂ ਦੀ ਤੇ ਅੱਜ ਸ਼ਾਮ ਨੂੰ ਕੋਰੀਅਰ ਵਾਲੇ ਵੀਰ ਜੀ ਆਉਣਗੇ, ਉਹ ਚੱਕ ਕੇ ਲੈ ਜਾਣਗੇ ਇੱਥੋਂ।
ਇਹ ਤਾਂ ਬਹੁਤ ਪ੍ਰੀਮੀਅਮ ਕੰਮ ਹੈ ਜੀ ਹਨਾ। ਦੇਖੋ ਪੈਕਿੰਗ ਦੋਸਤੋ, ਦੇਖੋ ਕਿੱਡੀ ਸੋਹਣੀ ਆ।
ਪੀਸ ਵੀ ਜਿਹੜੇ ਤੁਹਾਨੂੰ ਮਿਲਣਗੇ ਨਾ, ਬਹੁਤ ਹੀ ਹੈਵੀ ਹੈਵੀ ਯੂਨੀਕ ਜਿਹੇ ਪੀਸ ਮਿਲ ਜਾਣਗੇ।
ਆ ਵੀ ਹੈਂਡ ਵਰਕ ਹੈ ਦੀ, ਹੈ ਨਾ?
ਹਾਂਜੀ, ਇਹ ਵੀ ਫੁੱਲ ਹੈਂਡ ਵਰਕ ਦਾ ਸੂਟ ਹੈਗਾ।
ਠੀਕ ਹੈ ਜੀ।
ਹੁਣ ਤੁਸੀਂ ਦੱਸੋ ਦੀਦੀ, ਤੁਹਾਨੂੰ ਕਿਹੜਾ ਪੀਸ ਪਸੰਦ ਆਉਂਦਾ ਹੈਗਾ ਤੇ
ਇੱਕ ਤਾਂ ਆਹ ਵਾਲਾ ਲੈਣਾ ਜੀ, ਫੁਲਕਾਰੀ ਵਾਲਾ।
ਸਾਰੇ ਹੀ ਬਹੁਤ ਸੋਹਣੇ ਨੇ ਹਨਾ ਰਮਨ ਯਾਰ।
ਫੁਲਕਾਰੀ ਵਾਲਾ।
ਹਾਂਜੀ ਹਾਂਜੀ ਜੀ, ਤਾਂ ਕਰਦਾ ਜੀ ਸਾਰੀ ਚੱਕ ਕੇ ਲੈ ਜਾ।
ਪਰ ਜੇਬ ਵੀ ਪਾਰ ਚੱਲਣੀ ਚਾਹੀਦੀ ਹੈ ਮੇਰੀ।
ਹਾਂਜੀ ਹਾਂਜੀ ਦੀ। ਹੋਰ ਕੋਈ ਸਟਾਫ ਹੋਵੇ ਤਾਂ ਦੀ ਉਹ ਵੀ ਦਿਖਾ ਦਿਓ ਜੀ।
ਜਿਵੇਂ ਕਿ ਅੱਜ ਕੱਲ ਸ਼ਿਮਰ ਹੈਗੀ ਆ ਹਨਾ, ਸ਼ਿਮਰ ਬਹੁਤ ਜ਼ਿਆਦਾ ਟ੍ਰੈਂਡ 'ਚ ਆ।
ਠੀਕ ਹੈ ਦੀ।
ਇਹ ਸਿਮਰ, ਇਹ ਤਾਂ ਯਾਰ ਨਾਂ ਹੀ ਪਹਿਲੀ ਵਾਰੀ ਸੁਣਿਆ ਮੈਂ ਤਾਂ। ਇਹ ਵੀ ਕੱਪੜਾ ਆਉਂਦਾ ਕਿ ਰਮਨ ਕੋਈ?
ਹਾਂਜੀ ਹਾਂਜੀ ਦੀ, ਚੱਲਦੀ ਨਹੀਂ ਜੀ।
ਇਹ ਨਿਊ ਪੀਸ, ਨਿਊ ਸਟੱਫ ਚੱਲਿਆ ਵੀਰ ਜੀ ਇਹ।
ਠੀਕ ਹੈ ਭੈਣੇ।
ਇਹ ਔਰਗੈਂਜ਼ਾ ਦਾ, ਔਰਗੈਂਜ਼ਾ ਸ਼ਿਮਰ ਤੇ ਆ ਗਿਆ।
ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣੇ ਨੇ ਦੀ।
ਅੱਜ ਕੱਲ ਨਾ ਥੋੜਾ ਲਾਈਟ ਕਲਰ ਜ਼ਿਆਦਾ ਚੂਜ਼ ਕਰਦੇ ਨੇ ਗਰਲਿਸ਼ ਜੇ।
ਹਾਂਜੀ ਹਾਂ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਦੀ।
ਤੇ ਇਹ ਵਾਲਾ ਪੀਸ ਹੈਗਾ ਜਿਹੜਾ, ਇਹ ਵੀ ਸ਼ਿਮਰ ਤੇ ਹੈ ਤੇ ਇਹਦੇ ਨਾਲ ਕਰੇਪ ਦੀ ਆਪਾਂ ਨੇ ਬਾਟਮ ਲਗਾਈ ਹੈ ਦੀਦੀ।
ਹਾਂਜੀ ਦੀ, ਸਾਰਾ
ਤੇ
ਚਮਕ ਕਿੰਨੀ ਹੈ ਰਮਨ ਇਹਦੇ ਚ ਤਾਂ ਹਨਾ।
ਹੈਂਡ ਵਰਕ ਆ ਦੀ, ਹੈ ਨਾ ਜੀ?
ਹਾਂਜੀ, ਇਸ ਤੇ ਵੀ ਪੂਰਾ ਹੈਂਡ ਵਰਕ ਆ। ਅੱਜ ਕੱਲ ਥੋੜਾ ਟ੍ਰੈਂਡ ਹੈਂਡ ਵਰਕ ਦਾ ਵੀ ਜ਼ਿਆਦਾ, ਬਾਕੀ ਆਪਣੀ ਬਜਟ ਤੇ ਅਕੋਰਡਿੰਗ ਹੋ ਜਾਂਦਾ ਹਨਾ, ਵੀ ਜੇ ਆਪਾਂ ਘੱਟ ਬਜਟ 'ਚ ਰੈਡੀ ਕਰਨਾ ਹੈਗਾ, ਹੈਵੀ ਪੀਸ ਨੂੰ ਆਪਾਂ ਘੱਟ ਵੀ ਕਰ ਦਿੰਨੇ ਹੈਗੇ ਆ।
ਸਹੀ ਗੱਲ ਆ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਵੀ ਆਪਾਂ ਨੂੰ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ ਇਹਨਾਂ 'ਚੋਂ, ਆਪਾਂ ਉਸ ਹਿਸਾਬ ਨਾਲ ਵੀ ਕਰ ਦਿੰਦੇ ਹਾਂ। ਕੋਈ ਇੱਦਾਂ ਨਹੀਂ ਹੁੰਦਾ ਵੀ ਜੇ ਆਪਣੇ ਕੋਲ ਹੈਵੀ ਪੀਸ ਬਣਿਆ ਪਿਆ ਹੈਗਾ, ਆਪਾਂ ਉਹਦੀ ਰੇਂਜ ਉਨੀ ਰੱਖਣੀ ਆ।
ਸਹੀ ਗੱਲ ਆ ਦੀ।
ਹਾਂਜੀ, ਅਸੀਂ ਕਸਟਮਰ ਤੇ ਡਿਪੈਂਡ ਕਰਦਾ ਹੁੰਦਾ, ਉਦਾਂ ਦਾ ਰੈਡੀ ਕਰਕੇ ਦੇ ਦਿੰਦੇ ਹਾਂ।
ਹਾਂਜੀ ਦੀ, ਕਈ ਵਾਰ ਐਵੇਂ ਹੁੰਦਾ ਵੀ ਕਈ ਵਾਰ ਕਿਸੇ ਨੂੰ ਵਰਕ ਹੁੰਦਾ ਵੀ ਘੱਟ ਹੀ ਹੋਵੇ।
ਹਾਂਜੀ, ਵੀ ਜਿਵੇਂ ਆਪਾਂ ਨੂੰ ਡਿਜ਼ਾਈਨਿੰਗ ਇਹ ਵਾਲੀ ਪਸੰਦ ਆ ਗਈ, ਆਪਾਂ ਨੂੰ ਪ੍ਰਾਈਜ਼ ਐਦਾਂ ਲੱਗਿਆ ਹਨਾ ਵੀ ਆਪਾਂ ਇੰਨੇ ਵਾਲਾ ਨਹੀਂ ਲੈਣਾ ਗਾ, ਫਿਰ ਆਪਾਂ ਉਸ ਤਰ੍ਹਾਂ ਦਾ ਕੰਮ ਕਰ ਦਿੰਦੇ ਹੈਗੇ ਆ।
ਹਾਂਜੀ ਦੀ। ਵੀ ਜ਼ਿਆਦਾ ਦੀ। ਹਾਂਜੀ ਹਾਂਜੀ।
ਆਹਾ ਕਿਹੜਾ ਕਹਿੰਦੇ ਹੁੰਦੇ ਰਮਨ ਇਹਨੂੰ ਅਸਲੀਨ ਜੀ ਦਾ?
ਇਹ ਵੈਲਵਟ ਤੇ ਆ ਗਿਆ ਦੀ।
ਵੈਲਵਟ।
ਹਾਂਜੀ,
ਇਹ ਵੈਲਵਟ ਤੇ ਆ ਗਿਆ ਜੀ।
ਇਹ ਵੀ ਬਹੁਤ ਪਿਆਰਾ ਪੀਸ ਹੈਗਾ ਦੀਦੀ, ਦੇਖੋ ਤੁਸੀਂ।
ਹਾਂਜੀ ਹਾਂਜੀ ਦੀ। ਇਹ ਵੈਸੇ ਐਵੇਂ ਆ ਜੀ, ਹੁਣ ਜਿਵੇਂ ਵਿਆਹ ਸ਼ਾਦੀ 'ਚ ਜਾਂਦੇ ਹੈਗੇ ਵੀ ਕੋਈ ਵੀ ਆਪਣਾ ਐਵੇਂ ਹੁੰਦਾ ਵੀ ਕੋਟੀ ਸਵਾਟਰ ਨਾ ਹੀ ਪਾਈ ਜਾਵੇ, ਤੇ ਠੰਡ ਤੋਂ ਬਚਾਉਂਦੇ ਨੇ ਤੇ ਨਾਲੇ ਸੋਹਣੇ ਵੀ ਬਹੁਤ ਲੱਗਦੇ ਨੇ ਜੀ ਪਾਏ ਹੋਏ।
ਹਾਂਜੀ, ਇਹ ਸਟੱਫ ਉੱਦਾਂ ਬਾਕੀ ਜਿਵੇਂ ਆਪਾਂ ਸੋਚ ਲੈਂਦੇ ਹਾਂ ਹਨਾ, ਗਰਲਿਸ਼ ਤਾਂ ਇਦਾਂ ਹੀ ਸੋਚਦੀ ਹੈ ਵੀ ਜੇ ਆਪਾਂ ਕੋਟੀ ਸਵੈਟਰ ਵੀਅਰ ਕੀਤੀ ਤਾਂ ਆਪਣਾ ਡਿਜ਼ਾਈਨ ਹੀ ਖਤਮ ਹੋ ਜਾਣਾ।
ਸਹੀ ਗੱਲ ਆ ਜੀ।
ਹਾਂਜੀ।
ਤੇ ਬਹੁਤ ਸੋਹਣੇ ਨੇ ਜੀ ਸਾਰੇ ਸੂਟ ਤੇ ਸਟੱਫ ਵੀ, ਮਤਲਬ ਜੋ ਵੀ ਆਪਾਂ ਨੂੰ ਚੂਜ਼ ਹੋਵੇ, ਮਤਲਬ ਇਹ ਤੇ ਆਪਾਂ ਕਰਵਾਉਣਾ ਵਰਕ, ਉਹ ਆਪਾਂ ਕਰਵਾ ਸਕਦੇ ਹਾਂ।
ਹਾਂਜੀ ਹਾਂਜੀ, ਆਪਣੀ ਚੁਆਇਸ ਦਾ ਹੋ ਜਾਂਦਾ ਹੈਗਾ।
ਹਾਂਜੀ ਹਾਂਜੀ ਦੀ। ਲਓ ਜੀ, ਆ ਵੀ ਦੇਖ ਲਾਂ ਜੀ, ਆ ਵੀ ਬਹੁਤ ਸੋਹਣਾ। ਇਹਦਾ ਕੀ ਰੇਂਜ ਆ ਦੀ ਇਹਦੀ?
ਹਾਂਜੀ ਦੀਦੀ, ਇਹ ਬਿਲਕੁਲ ਨਾਰਮਲ ਜੀ ਰੇਂਜ 'ਚ ਰਹਿ ਗਿਆ ਦੀਦੀ, ਵੀ ਆਪਾਂ ਨੇ ਪਿਓਰ ਕਰੇਪ ਦਾ ਸਟੱਫ ਲਗਾ ਕੇ ਇਸ ਤੇ, ਤੇ ਪਿਓਰ ਦਾ ਹੀ ਦੁਪੱਟਾ ਲਗਾ ਕੇ, ਤੇ ਇੰਨਾ ਕੁ ਹੈਵੀ ਪੀਸ ਹੈ ਇਹ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਗਲੇ ਤੇ ਵੀ ਵਰਕ ਹੈ, ਬਾਜੂ ਤੇ ਵੀ ਵਰਕ ਹੈ ਤੇ ਬਾਟਮ ਤੇ ਵੀ ਵਰਕ ਹੈਗਾ।
ਠੀਕ ਹੈ ਜੀ।
ਦੇਖੋ ਦੀਦੀ, ਪੀਸ ਤੁਹਾਨੂੰ ਕਿੱਦਾਂ ਦਾ ਲੱਗਦਾ ਹੈਗਾ?
ਬਹੁਤ ਹੀ ਜ਼ਿਆਦਾ ਸੋਹਣਾ ਜੀ ਤੇ ਕਲਰ ਵੀ ਬਹੁਤ ਵਧੀਆ ਹੈਗਾ।
ਰੰਗ ਤਾਂ ਬਹੁਤ ਸੋਹਣਾ ਰਮਨ।
ਫਿਰ ਤੁਸੀਂ ਰੇਂਜ ਦੇਖ ਕੇ ਦੱਸਿਓ ਵੀ ਕਿੰਨੇ ਕੁ 'ਚ ਤੁਹਾਨੂੰ ਸਸਤਾ ਲੱਗਦਾ ਜਾਂ ਮਹਿੰਗਾ ਦੀਦੀ ਇਹ।
ਹਾਂਜੀ ਹਾਂਜੀ। ਤੁਸੀਂ ਦੀ ਸਾਰੇ ਸੂਟ ਹੀ ਵਧੀਆ ਦੱਸ ਰਹੇ ਹੋ ਦੀ, ਫਿਰ ਤੁਸੀਂ ਇੰਨੇ ਮਤਲਬ ਜਾਇਜ਼ ਜਿਹੇ ਰੇਟ ਰੱਖੇ ਹੋਏ ਨੇਗੇ। ਤੇ ਮਤਲਬ ਹਾਂਜੀ ਹਾਂਜੀ ਦੀ, ਮਤਲਬ ਨਹੀਂ ਤਾਂ ਇਹ ਕਿੰਨੇ ਕਿੰਨੇ ਮਹਿੰਗੇ ਕਹਿੰਦੇ ਨੇ, ਮਤਲਬ
ਇਹਦਾ ਪ੍ਰਾਈਸ ਕਿੰਨਾ?
ਇਹ ਪਿਓਰ ਵਾਲੇ ਸਟੱਫ ਤੇ ਦੀਦੀ ਆਪਾਂ ਨੂੰ 8000 ਦਾ ਪਊਗਾ।
ਜਦੋਂ ਵੀ ਆਪਾਂ ਕੋਈ ਵੀ ਚੀਜ਼ ਲੈਂਦੇ।
ਤੇ ਵਰਕ ਦੇਖੋ ਤੁਸੀਂ,
ਠੀਕ ਹੈ ਜੀ। ਹਾਂਜੀ ਹਾਂਜੀ ਦੀ, ਬਹੁਤ ਹੀ ਜ਼ਿਆਦਾ ਸੋਹਣਾ ਜੀ ਵਰਕ ਤਾਂ।
ਸਾਰਾ ਆਪਾਂ ਨੇ ਪ੍ਰੋਪਰ ਹੈਂਡ ਵਰਕ ਕੀਤਾ ਹੋਇਆ। ਤੇ ਪ੍ਰਾਈਸ ਦੀ ਗੱਲ ਕਰ ਰਹੇ ਸੀ ਦੀਦੀ ਤੁਸੀਂ ਵੀ ਅਸੀਂ ਘੱਟ ਪ੍ਰਾਈਸ ਰੱਖੇ ਹੋਏ ਨੇ, ਤੇ ਪ੍ਰਾਈਸ ਦਾ ਚੱਕਰ ਇਹ ਹੈ ਵੀ ਆਪਣੀ ਜਿਹੜੀ ਸ਼ਾਪ ਹੈਗੀ ਆ ਉਹ ਬਠਿੰਡਾ ਦੀ ਆਊਟਸਾਈਡ ਆ, ਬਾਰ-ਬਾਰ ਆਪਾਂ ਨੇ ਰੱਖੀ ਹੈਗੀ ਹੈ, ਸ਼ਾਪ ਕੀਤੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਦੀ। ਠੀਕ ਹੈ ਜੀ।
ਤੇ ਕਿਉਂਕਿ ਅੱਜ ਕੱਲ੍ਹ ਟ੍ਰੈਫਿਕ 'ਚ ਜਾਣਾ ਵੀ ਲੋਕ ਬਹੁਤ ਘੱਟ ਪਸੰਦ ਕਰਦੇ ਨੇ।
ਸਹੀ ਗੱਲ ਆ ਜੀ, ਸਹੀ ਗੱਲ ਆ ਜੀ।
ਟ੍ਰੈਫਿਕ 'ਚ ਥੋੜ੍ਹਾ ਜਿਹਾ ਬੰਦੇ ਨੂੰ ਇੱਦਾਂ ਲੱਗਦਾ ਹੈਗਾ ਵੀ ਆਪਣਾ ਟਾਈਮ ਵੇਸਟ ਹੁੰਦਾ ਹੈਗਾ।
ਹਾਂਜੀ ਹਾਂਜੀ।
ਤੇ ਆਪਾਂ ਨੇ ਬਾਦਲ ਰੋਡ ਤੇ ਜਿਹੜਾ ਸ਼ੋਰੂਮ ਓਪਨ ਕੀਤਾ ਸੀਗਾ, ਤੇ ਇੱਥੇ ਹੁਣ ਆਪਾਂ ਕਰ ਰਹੇ ਹੈਗੇ ਕੰਮ। ਤੇ ਬਾਕੀ ਆਪਣਾ ਪ੍ਰਾਈਜ਼ ਇਸ ਲਈ ਘੱਟ ਹੈਗਾ ਵੀ ਕਾਰੀਗਰ ਹੈ ਜਿਹੜੇ ਸਾਡੇ ਸਾਰੇ ਖੁਦ ਦੇ ਨੇ, ਟੇਲਰ ਵੀ ਸਾਡੇ ਨੇ, ਤੇ ਉਹਨਾਂ ਦਾ ਕਰਕੇ ਵੀ ਆਪਾਂ ਨੂੰ ਜੇ ਤਾਂ ਆਪਾਂ ਅੱਗੋਂ ਰੈਡੀ ਕਰਵਾ ਕੇ ਦਈਏ ਤਾਂ ਫਿਰ ਇਹ ਚੀਜ਼ ਹੋ ਜਾਂਦੀ ਹੈ ਵੀ ਕਮਿਸ਼ਨ ਰੱਖਣਾ ਪੈਂਦਾ, ਵੀ ਆਪਾਂ ਵੀ ਕਮਿਸ਼ਨ ਕੱਢਦੇ ਹਾਂ।
ਠੀਕ ਹੈ ਜੀ। ਟਾਈਮ ਜ਼ਿਆਦਾ ਲੱਗ ਜਾਂਦਾ। ਸਹੀ ਗੱਲ ਹੈ ਜੀ ਕਮਿਸ਼ਨ। ਠੀਕ ਹੈ ਜੀ।
ਤੇ ਜਦੋਂ ਹੁਣ ਸਾਡੇ ਖੁਦ ਦੇ ਕਾਰੀਗਰ ਨੇ, ਉਹ ਆਪਾਂ ਸੈਲਰੀ 'ਤੇ ਰੱਖੇ ਹੋਏ ਨੇ, ਤਾਂ ਕਰਕੇ ਫਿਰ ਆਪਾਂ ਨੂੰ ਵੀ ਘੱਟ ਕੋਸਟ 'ਚ ਪੈਂਦੇ ਨੇ, ਤੇ ਅੱਗੇ
ਠੀਕ ਹੈ ਜੀ।
ਹੂੰ।
ਫਿਰ ਕਸਟਮਰ ਹੁੰਦਾ ਜਿਹੜਾ, ਉਹਨਾਂ ਨੂੰ ਲੈਣ 'ਚ ਘੱਟ ਕੋਸਟ 'ਤੇ ਮਿਲ ਜਾਂਦਾ ਹੈਗਾ।
ਹਾਂਜੀ, ਜਿਵੇਂ ਭੈਣ ਹੁਣ ਸ਼ਹਿਰ 'ਚ ਤਾਂ ਆਪਾਂ ਵੇਖਿਆ ਜੀ, ਸ਼ਹਿਰਾਂ 'ਚ ਤਾਂ ਕਿਰਾਇਆ ਜੇ ਮੰਨ ਕੇ ਚੱਲੋ ਆਪਾਂ ਐਡਾ ਸਟੋਰ ਲੈਣਾ ਤਾਂ ਮੈਨੂੰ ਲੱਗਦਾ ਲੱਖ ਸਵਾ ਲੱਖ ਕਿਰਾਇਆ ਹੋਣਾ ਜੀ, ਹਨਾ?
ਹਾਂਜੀ
ਹਾਂ
ਤੇ ਉਹ
ਹਾਂਜੀ ਹਾਂਜੀ।
ਵੀਰ ਜੀ, ਕਿਰਾਏ ਦੀ ਬਚਤ ਹੋ ਜਾਂਦੀ ਹੈ, ਤਾਂ ਹੀ ਫਿਰ ਉਹੀ ਗੱਲ ਹੋ ਜਾਂਦੀ ਵੀ ਜੇ ਸਾਨੂੰ ਖਰਚਾ ਜ਼ਿਆਦਾ ਪੈਂਦਾ ਤਾਂ ਫਿਰ ਅੱਗੇ ਅਸੀਂ ਕਸਟਮਰ ਤੋਂ ਜ਼ਿਆਦਾ ਕੱਢਦੇ, ਹੁਣ ਸਾਨੂੰ ਘੱਟ ਪੈਂਦਾ ਤੇ ਅਸੀਂ ਕਸਟਮਰ ਨੂੰ ਵੀ ਬਿਲਕੁਲ ਜਾਇਜ਼ ਜਿਹਾ ਰੇਟ ਰੱਖਦੇ ਹਾਂ।
ਕਿਰਾਏ ਦੀ ਵੀ ਫਿਰ ਬਚਤ ਹੋ ਜਾਂਦੀ ਹੈ। ਚਲੋ ਇਹ
ਬਾਕੀ ਫਿਰ ਤਾਂ ਹੀ ਕਸਟਮਰ ਸਾਡੇ ਕੋਲ ਚੱਲ ਕੇ ਆਉਂਦੇ ਨੇ।
ਉਹ ਜਿਹਾ ਜੀ ਫਿਰ ਮੰਨ ਕੇ ਚਲੋ ਕਸਟਮਰ ਨੂੰ ਰਿਆਤ ਹੋ ਜਾਂਦੀ।
ਸਹੀ ਗੱਲ ਹੈ ਜੀ।
ਤੇ ਫਿਰ
ਤੇ ਦੋਸਤੋ, ਤੁਸੀਂ ਵੀ malwa boutique ਤੋਂ ਆ ਕੇ ਲੈ ਸਕਦੇ ਹੋ, ਬਹੁਤ ਹੀ ਸੋਹਣੀ ਤੇ ਜਾਇਜ਼ ਰੇਟ ਤੇ ਬਹੁਤ ਹੀ ਸੋਹਣੇ ਕਲਰ, ਤੇ ਤੁਸੀਂ ਆਪਣੀ ਚੋਇਸ ਅਨੁਸਾਰ ਵੀ ਬਣਾ ਸਕਦੇ ਹੋ, ਜਿਹੋ ਜਿਹਾ ਸਟਾਫ ਤੇ ਜਿਹੋ ਜਿਹਾ ਹੈਂਡ ਵਰਕ ਜਾਂ ਕੋਈ ਵੀ ਮਤਲਬ ਵਰਕ ਕਰਵਾਉਣਾ ਹੋਵੇ ਤਾਂ ਤੁਸੀਂ ਇਹਨਾਂ ਦੀ ਆਈਡੀ ਅਸੀਂ ਮੈਂਸ਼ਨ ਕਰ ਦਾਂਗੇ, ਉਹ ਤੇ ਜਾ ਕੇ ਤੁਸੀਂ ਇਹਨਾਂ ਤੋਂ ਮਤਲਬ ਇਹ ਕੋਈ ਵੀ ਆਪਦੇ ਅਕੋਰਡਿੰਗ ਸੂਟ ਆ ਜਿਹੜਾ ਤੁਸੀਂ ਬਣਵਾ ਸਕਦੇ ਹੋ।
ਇਹ ਵਾਲਾ ਪੀਸ ਦੇ ਬਾਕੀ ਕੱਪੜਾ ਦੇਖੋ ਹਨਾ, ਵੀ ਆਪਣਾ ਸਟੱਫ ਦੇਖੋ ਤੇ ਵਰਕ ਦੀ ਫਿਨਿਸ਼ਿੰਗ ਦੇਖੋ, ਵੀ ਫਿਰ ਹਨਾ ਵੀ ਆਪਾਂ ਨੂੰ ਇਦਾਂ ਲੱਗਦਾ ਹੈਗਾ ਵੀ ਸਫਾਈ ਨਹੀਂ ਜਾਂ ਕੱਪੜਾ ਨਹੀਂ ਇੰਨਾ ਵਧੀਆ, ਤਾਂ ਉਹ ਹਰ ਇੱਕ ਚੀਜ਼ ਆਪਣੇ ਕੋਲ ਕੁਆਲਿਟੀ ਦੀ ਆ।
ਹਾਂਜੀ ਹਾਂਜੀ, ਬਹੁਤ ਹੀ ਵਧੀਆ ਸਫਾਈ ਵਾਲੇ ਨੇ। ਸਹੀ ਗੱਲ ਹੈ ਜੀ।
ਬਾਕੀ ਆਪਾਂ ਕੁਆਲਿਟੀ 'ਤੇ ਕੰਮ ਕਰਨਾ।
ਹਾਂਜੀ ਦੀ। ਤੇ ਇੱਕ ਦੀ ਜਿਹੜੇ ਨਾਰਮਲ ਜੀ ਰੇਂਜ 'ਚ ਉਹ ਵੀ ਦਿਖਾ ਦਿਓ ਜੀ, ਉਹ ਵੀ ਦੇਖ ਲਾਂਗੇ ਉਹਨਾਂ ਚੋਂ ਇੱਕ ਅੱਧਾ ਵੀ ਕੋਈ ਜਚਿਆ ਤਾਂ।
ਹਾਂਜੀ, ਆਪਾਂ ਉਹ ਵੀ ਤੁਹਾਨੂੰ ਦਿਖਾਉਣੇ ਹੈਗੇ ਆ।
ਹਾਂਜੀ।
ਆਹ ਵਾਲਾ ਪੀਸ ਦੇਖੋ ਦੀਦੀ।
ਇਹ ਤੇ ਵੀ ਹੈਂਡ ਵਰਕ ਹੀ ਹੈ ਦੀ ਹਨਾ ਸਾਰਾ?
ਹਾਂਜੀ, ਹੈਂਡ ਵਰਕ ਹੀ ਆ, ਤੇ ਇਹਦੇ ਜਿਹੜਾ ਕੰਮ ਹੋਇਆ ਦੀਦੀ ਇਹ ਪੈਨਲ ਦਾ।
ਠੀਕ ਹੈ ਜੀ। ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਦੀ।
ਤੇ ਬਾਜੂ ਤੇ ਵਰਕ ਦੇਖੋ, ਬਾਕੀ ਆਪਣੀ ਹਿਸਾਬ ਨਾਲ ਆਪਾਂ ਬਾਜੂ ਰੱਖ ਸਕਦੇ ਹਾਂ ਜਾਂ ਬਾਟਮ ਵੀ ਕਰ ਸਕਦੇ ਹਾਂ।
ਹਾਂਜੀ ਹਾਂਜੀ ਦੀ, ਬਹੁਤ ਹੀ ਜ਼ਿਆਦਾ ਸੋਹਣਾ ਜੀ, ਕਲਰ ਵੀ ਬਹੁਤ ਹੀ ਪਿਆਰੇ ਨੇ। ਤੇ ਇਹ ਵੀ ਦੀ ਹੁਣ ਆਪਾਂ ਜਿਵੇਂ ਕੋਈ ਵੀ ਚੋਇਸ ਹੁੰਦੀ ਹੈ ਕਲਰ ਦੀ ਜਾਂ ਵਰਕ ਦੀ, ਉਹ ਵੀ ਮਤਲਬ ਜਿਵੇਂ ਹਰੇਕ।
ਹਾਂ ਦੀਦੀ, ਆਪਾਂ ਨੂੰ ਹਰ ਇੱਕ ਚੀਜ਼ ਹਨਾ ਆਪਣੇ ਅਕੋਰਡਿੰਗ ਮਿਲ ਸਕਦੀ ਹੈਗੀ ਹੈ, ਵੀ ਜਿੱਦਾਂ ਵੀ ਆਪਾਂ ਵਰਕ ਕਹਾਂਗੇ, ਜਿੱਦਾਂ ਵੀ ਸਟੱਫ ਕਹਾਂਗੇ, ਉੱਦਾਂ ਹੀ ਆਪਣਾ ਰੈਡੀ ਹੋ ਜਾਊਗਾ ਪੀਸ।
ਠੀਕ ਹੈ ਜੀ।
ਜੇ ਆਪਾਂ ਇਸੇ ਚੀਜ਼ ਨੂੰ ਆਪਣੇ ਆਰੀ ਵਰਕ ਜਾਂ ਮਸ਼ੀਨ ਵਰਕ 'ਚ ਕਰਵਾਉਣਾ ਰੈਡੀ, ਇਹ ਡਿਜ਼ਾਈਨ ਆਪਾਂ ਨੂੰ ਮਸ਼ੀਨ ਵਰਕ, ਆਰੀ ਵਰਕ 'ਚ ਵੀ ਮਿਲ ਜੂਗਾ, ਹਰ ਇੱਕ ਤਰ੍ਹਾਂ ਦਾ ਮਿਲ ਜੂਗਾ ਪੀਸ ਆਪਾਂ ਨੂੰ ਰੈਡੀ ਹੋ ਕੇ।
ਠੀਕ ਹੈ ਜੀ। ਠੀਕ ਹੈ ਜੀ। ਇਹ ਕੀ ਸਟੱਫ ਹੈ ਦੀ ਆਹ ਵਾਲਾ?
ਇਹ ਵੀ ਔਰਗੈਂਜ਼ਾ ਸ਼ਿਮਰ ਆ ਗਈ ਦੀਦੀ।
ਠੀਕ ਹੈ ਜੀ, ਠੀਕ ਹੈ। ਇਹ ਵੀ ਬਹੁਤ ਪਿਆਰਾ ਜੀ। ਮਤਲਬ ਇਹ ਜਿੰਨੇ ਨੇ।
ਇਹ ਜਿਵੇਂ ਕਿ ਆਪਾਂ ਬਿਲਕੁਲ ਸਿੰਪਲ ਸੋਬਰ ਜੇ ਕਹਿ ਦਿੰਨੇ ਆ ਹਨਾ ਆਪਾਂ ਨੂੰ, ਹਾਂ ਨਾਰਮਲ ਜੀ।
ਹਾਂਜੀ ਹਾਂਜੀ ਦੀ, ਉਹਨਾਂ ਵਾਸਤੇ ਜੀ।
ਇਹ ਮਤਲਬ ਭਾਜੇ ਵਾਲੇ ਆ ਗਏ ਜੀ।
ਹਾਂ ਵੀਰ ਜੀ, ਇਹ ਬਿਲਕੁਲ ਭਾਅ ਵਾਲੇ ਆ ਗਏ, ਜਿਵੇਂ ਆਪਾਂ ਨੂੰ 3000 ਦੀ ਰੇਂਜ 'ਚ
ਹੂੰ।
ਠੀਕ ਹੈ
ਆਪਾਂ
ਠੀਕ ਹੈ ਜੀ।
ਜੀ।
ਕਹਿ ਦਿੰਦੇ ਆ ਵੀ ਬਿਲਕੁਲ ਨਾਰਮਲ ਜੀ ਰੇਂਜ 'ਚ ਹੋਣ, ਵੀ ਡੇਲੀ ਆਪਾਂ ਕਿਤੇ ਨਾ ਕਿਤੇ ਆਉਣੇ ਜਾਣੇ ਜਾਂ ਗੁਰੂ ਘਰ ਜਾਂਦੇ ਆ, ਇੱਦਾਂ
ਠੀਕ ਹੈ ਜੀ।
ਹਾਂਜੀ, ਮਤਲਬ
ਵੀਅਰ ਕਰਨ ਵਾਸਤੇ।
ਸਹੀ ਗੱਲ ਹੈ ਜੀ।
ਜਿਵੇਂ ਨਾਰਮਲ ਆਪਾਂ ਪਾਉਣੇ ਆ ਜੀ, ਇਹਨਾਂ ਚੋਂ
ਹਾਂ, ਨਾਰਮਲ ਪਾਉਣ
ਹਾਂਜੀ
ਦੇਖ ਲਾ ਕੋਈ ਵਿਆਹ 'ਚ ਕਿਹਨੇ ਰਵਣ ਯਾਰ ਉਹ ਕਰਨਾ।
ਵਾਸਤੇ।
ਹਾਂਜੀ, ਇੱਕ ਤਾਂ ਉਹ ਹੋ ਗਏ ਤੇ ਇੱਕ ਹੁਣ ਮੈਨੂੰ ਪੂਰਾ ਹੈਵੀ ਦਵਾਓ ਜੀ, ਉਹ ਵੀ ਹੁਣ ਵਿਆਹ 'ਚ ਪਾਉਣਾ ਹੀ ਆ, ਵਧੀਆ ਹੋਵੇ ਜੀ ਜਿਹੜਾ।
ਆਹ ਦੇਖੋ ਦੀਦੀ, ਅੱਜ ਕੱਲ੍ਹ ਇਹ ਵਾਲਾ ਕਲਰ ਹੈਗਾ ਜਿਹੜਾ ਬਹੁਤ ਹੀ ਜ਼ਿਆਦਾ ਟ੍ਰੈਂਡ 'ਚ ਹੈ।
ਠੀਕ ਹੈ ਜੀ।
ਇਹਦੇ ਤੇ ਆਪਾਂ ਨੇ ਜਿਹੜਾ ਸਟੱਫ ਯੂਜ਼ ਕੀਤਾ ਹੈਗਾ, ਇਹ ਰॉ ਸਿਲਕ ਦਾ ਸਟੱਫ ਹੈਗਾ ਤੇ ਬਹੁਤ ਹੀ ਹੈਵੀ ਪੀਸ ਬਣਿਆ ਹੋਇਆ।
ਠੀਕ ਹੈ ਜੀ। ਹਾਂਜੀ, ਬਹੁਤ ਹੀ ਜ਼ਿਆਦਾ ਸੋਹਣਾ ਦੀ।
ਤੇ ਇਹਦੇ ਨਾਲ ਆਪਾਂ ਦੁਪੱਟਾ ਲਗਾਇਆ ਸੀ ਜਿਹੜਾ ਉਹ ਟੈਬੀ ਸਿਲਕ ਦਾ। ਤੇ ਬਾਜੂ ਦੇਖੋ ਦੀਦੀ ਕਿੰਨੀ ਹੈਵੀ।
ਠੀਕ ਹੈ ਦੀ। ਸਹੀ ਗੱਲ ਹੈ ਦੀ। ਦੀ ਕਈ ਵਾਰ ਐਵੇਂ ਹੁੰਦਾ ਵੀ ਆਪਣੇ ਕੋਲ ਜਿਹੜਾ ਸੂਟ ਹੁੰਦਾ, ਆਪਣੇ ਐਵੇਂ ਹੁੰਦਾ ਵੀ ਚੁੰਨੀ ਵੀ ਜ਼ਿਆਦਾ ਹੈਵੀ ਤੇ ਉਹ ਵੀ ਤੁਸੀਂ ਮਤਲਬ ਵੀ ਉਹ ਤੇ ਵੀ ਵਰਕ ਕਰਵਾ ਦਿੰਦੇ ਹੋ ਬਾਅਦ 'ਚ?
ਹਾਂ ਦੀਦੀ, ਉਸ ਤੇ ਵੀ ਜਿਵੇਂ,
ਜਿਵੇਂ ਕਈ ਵਾਰ ਐਵੇਂ ਆ ਵੀ ਜਿਵੇਂ ਅੱਜ ਤੇ ਵੀ ਇਕੱਲਾ ਗੋਟਾ ਪੱਟੀ ਲਾਈ ਹੋਈ ਆ।
ਹਾਂ ਦੀਦੀ, ਇੱਧਰ ਦੇਖੋ ਵੀ ਇਹ ਵਾਲਾ ਪੀਸ ਆ ਹਨਾ, ਐਦਾਂ ਵੀ ਆਪਾਂ ਜਿਵੇਂ ਵੀ ਆਪਣਾ ਜਿਵੇਂ ਕਹਿ ਦਿੰਦੇ ਆ ਹਨਾ, ਜਿੰਨਾ ਕੁ ਗੁੜ ਪਾਉਣਾ ਓਨਾ ਕੁ ਮਿੱਠਾ ਆਪਾਂ ਨੂੰ ਮਿਲਣਾ ਹੀ ਮਿਲਣਾ।
ਹਾਂਜੀ ਹਾਂਜੀ ਜੀ ਕਰਦਾ ਜੀ। ਠੀਕ ਹੈ ਜੀ।
ਵੀ ਜਿੰਨਾ ਕੁ ਆਪਣਾ ਬਜਟ ਹੈਗਾ ਉਸ ਤਰ੍ਹਾਂ ਦਾ ਆਪਾਂ ਨੂੰ ਪੀਸ ਰੈਡੀ ਹੋ ਕੇ ਮਿਲ ਜਾਣਾ ਹੈਗਾ। ਤੇ ਇਹ ਵਾਲਾ ਪੀਸ ਦੇਖੋ ਦੀਦੀ, ਬਹੁਤ ਹੀ ਘੱਟ ਰੇਂਜ 'ਚ ਹੈਗਾ ਤੇ ਹੈਵੀ ਪੀਸ ਦੇਖੋ ਤੁਸੀਂ ਕਿੰਨਾ।
ਠੀਕ ਹੈ ਜੀ। ਹਾਂਜੀ, ਤੇ ਦੀ ਇਹ ਤੋਂ ਵੀ ਕੋਈ ਹੈਵੀ ਹੋਰ ਦਿਖਾ ਦਿਓ ਜੀ।
ਦੇਖੋ ਸਿਰ।
ਹੁਣ ਤੂੰ ਹੈਵੀ ਹੈਵੀ ਉੱਤੇ ਨੂੰ ਜਾਈ ਚੱਲ ਰਮਨ ਯਾਰ।
ਨਹੀਂ ਨਹੀਂ ਜੀ, ਇੱਕ ਹੋਰ ਦੇਖਣਾ ਹੁਣ, ਫਿਰ ਕਲਰ ਵੀ ਪਸੰਦ ਆਉਣ।
ਤੇ ਜਿਵੇਂ ਕਿ ਦੀਦੀ ਆਪਾਂ ਨੇ ਇਹ ਵਾਲੇ ਪੀਸ ਆ ਹਨਾ, ਵੀ ਅੱਜ ਕੱਲ ਜਿਵੇਂ ਲਹਿੰਗੇ ਬੰਦ ਕਰਤੇ ਹਨਾ, ਬੈਨ ਹੋ ਗਿਆ ਲਹਿੰਗੇ, ਤੇ ਆਨੰਦ ਕਾਰਜ ਦੀ ਲੁੱਕ ਲਈ ਆਪਾਂ ਨੇ ਇਹ ਵਾਲੇ ਪੀਸ ਰੈਡੀ ਕਰਵਾਏ ਆ।
ਹਾਂਜੀ ਹਾਂਜੀ ਦੀ।
ਹੋਰ ਕਾਫੀ ਪੀਸ ਰੈਡੀ ਹੋ ਰਹੇ ਆ, ਵੀ ਕਾਫੀ ਕਸਟਮਰ ਦੀ ਡਿਮਾਂਡ ਸੀਗੀ ਵੀ ਆਨੰਦ ਕਾਰਜ ਲਈ ਲੈ ਕੇ ਆਓ, ਤੇ ਐਦਾਂ ਦੇ ਡਿਜ਼ਾਈਨ ਆਪਾਂ ਨੇ ਰੈਡੀ ਕੀਤੇ ਹੈਗੇ ਆ।
ਠੀਕ ਹੈ ਜੀ, ਬਹੁਤ ਸੋਹਣਾ ਦੀ। ਹਾਂਜੀ।
ਤੇ ਇਹ ਵਾਲੇ ਪੀਸ ਵੀ ਆਪਾਂ ਨੂੰ ਨਾਰਮਲ ਜੀ ਰੇਂਜ 'ਚ ਬਣ ਜਾਂਦੇ ਆ, ਜਿਨ੍ਹਾਂ ਨਾਲ ਆਪਾਂ ਨੇ ਪਿਓਰ ਦਾ ਸਟੱਫ ਯੂਜ਼ ਕੀਤਾ ਤੇ ਪਿਓਰ ਦੇ ਹੀ ਦੁਪੱਟੇ ਯੂਜ਼ ਕੀਤੇ ਆ।
ਠੀਕ ਹੈ ਜੀ।
ਜਿਵੇਂ ਕਿ ਆਪਾਂ ਨੂੰ ਪਿਓਰ ਦਾ ਸਟੱਫ ਵੀ ਕਾਫੀ ਕੋਸਟਲੀ ਪੈ ਜਾਂਦਾ ਹੈਗਾ ਤੇ ਦੁਪੱਟਾ ਵੀ ਜਿਵੇਂ ਆਪਾਂ ਨੂੰ 1500 ਦੀ ਰੇਂਜ 'ਚ ਪੈ ਜਾਂਦਾ ਹੈਗਾ ਡਾਈ ਹੋ ਕੇ।
ਹਾਂਜੀ ਹਾਂਜੀ ਦੀ। ਤੇ ਦੋਸਤੋ, ਇਹ ਵੀ ਤੁਸੀਂ ਮਤਲਬ ਕਈ ਵਾਰ ਐਵੇਂ ਹੁੰਦਾ ਵੀ ਮੈਰਿਜ ਹੁੰਦੀ ਆ ਵੀ ਆਪਾਂ ਲਹਿੰਗਾ ਪਾਉਣਾ ਹੁੰਦਾ, ਪਰ ਸੂਟ ਐਵੇਂ ਹੁੰਦਾ ਵੀ ਜਿਵੇਂ ਸੂਟ ਕਹਿੰਦੇ ਨੇ ਵੀ ਸੂਟ ਹੀ ਪਾ ਕੇ ਆਨੰਦ ਕਾਰਜ ਹੋਣ, ਤਾਂ ਤੁਸੀਂ ਉਹ ਵੀ ਆਪਦੇ ਚੋਇਸ ਅਨੁਸਾਰ ਮਤਲਬ ਜਿਵੇਂ ਜ਼ਿਆਦਾ ਹੈਵੀ ਬਣਾਉਣਾ ਜਾਂ ਥੋੜ੍ਹਾ ਜਿਹਾ ਮਤਲਬ ਘੱਟ, ਤੇ ਮਤਲਬ ਵੀ ਜਿੰਨਾ ਕੁ ਆਪਣਾ ਬਜਟ ਆ ਉਹਦੇ ਅਕੋਰਡਿੰਗ ਤੁਸੀਂ ਬਣਵਾ ਸਕਦੇ ਹੋ।
ਹਾਂ ਦੀਦੀ,
ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਜੀ, ਤੇ ਸਾਰੇ ਵਧੀਆ ਜਾਇਜ਼ ਜਾਇਜ਼ ਰੇਟ ਨੇ ਜੀ। ਲਓ ਜੀ, ਮੈਨੂੰ ਤਾਂ ਸਾਰੇ ਵਧੀਆ ਪਸੰਦ ਆ ਗਏ ਜੀ। ਹੁਣ ਮੈਨੂੰ ਤਾਂ ਐਂ ਸਮਝ ਨਹੀਂ ਆ ਰਹੀ ਵੀ ਮੈਂ ਲਵਾਂ ਤਾਂ ਲਵਾਂ ਕਿਹੜਾ। ਇੱਕ ਤਾਂ ਮੈਨੂੰ ਆ, ਹਾਂਜੀ ਤੁਸੀਂ ਦਵਾਓ ਫਿਰ।
ਸਾਰੇ ਲੈ ਲੈਣਾ।
ਇੱਕ ਤਾਂ ਦੀ ਆਹ ਪੈਕ ਕਰ ਦਿਓ ਜੀ, ਤੇ ਇੱਕ ਆਹ ਵਾਲਾ ਜੀ, ਤੇ ਬਸ ਇੱਕ ਆਹ ਜਾਗੋ ਤੇ ਪਾਉਣ ਵਾਸਤੇ ਆਹ ਕਰ ਦਿਓ ਜੀ।
ਠੀਕ ਹੈ ਦੀਦੀ। ਠੀਕ।
ਦੇਖੋ ਦੋਸਤੋ, ਕਿੰਨਾ ਜ਼ਿਆਦਾ ਸੋਹਣਾ ਗਾ ਤੇ ਜਾਗੋ ਤੇ ਬਹੁਤ ਸੋਹਣਾ ਲੱਗੂ ਜੀ ਪਾਇਆ ਤਾਂ।
ਇਹਦਾ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਟ੍ਰੈਂਡ ਚੱਲ ਰਿਹਾ। ਇਹ ਤਾਂ ਆਪਾਂ ਨੇ ਜਿਹੜਾ ਬਣਵਾਇਆ ਸੀਗਾ, ਇਹ ਵਾਲੇ ਪੀਸ ਰੈਡੀ ਕੀਤੇ ਸੀਗੇ, ਇਹ ਕਾਫੀ ਪੀਸ ਸੇਲ ਹੋ ਗਏ ਆ। ਤੇ ਇਹ ਉੱਪਰ ਤੱਕ ਬਾਗ ਦੀ ਤਰ੍ਹਾਂ ਕੱਢੇ ਹੋਏ ਆ ਤੇ ਕਾਫੀ ਵਿੱਚ ਮੋਰਨੀਆਂ ਦੇ ਡਿਜ਼ਾਈਨ ਵਾਲੇ ਵੀ ਆ, ਵੀ ਅੱਜ ਕੱਲ੍ਹ ਉਹਨਾਂ ਦਾ ਵੀ ਬਹੁਤ ਜ਼ਿਆਦਾ ਟ੍ਰੈਂਡ ਹੈਗਾ, ਸਕਰਟ ਨਾਲ ਵੀ ਰੈਡੀ ਕਰਵਾ ਲੈਂਦੇ ਨੇ।
ਹਾਂਜੀ ਹਾਂਜੀ ਦੀ। ਠੀਕ ਹੈ ਜੀ।
ਐਦਾਂ ਦੇ ਪੀਸ ਆਪਾਂ ਨੇ ਸਕਰਟ ਨਾਲ ਵੀ ਰੈਡੀ ਕੀਤੇ ਆ। ਇਹ ਸਲਵਾਰ ਸੂਟ ਨਾਲ ਰੈਡੀ ਕੀਤੇ ਸੀਗੇ। ਇਹਦੇ ਕਾਫੀ ਕਲਰ ਹੈਗੇ ਨੇ ਆਪਣੇ ਕੋਲ।
ਠੀਕ ਹੈ ਜੀ। ਤੇ ਦੀ ਕਈ ਵਾਰ ਐਵੇਂ ਹੁੰਦਾ ਵੀ ਆਪਾਂ ਆਨਲਾਈਨ ਮੰਗਵਾਉਣਾ ਹੁੰਦਾ ਕੋਈ ਸੂਟ, ਮਤਲਬ ਉਹਦਾ ਵੀ ਕੋਈ ਹੈਗੀ ਜੀ ਆਈਡੀ ਬਣੀ ਹੋਈ?
ਹਾਂਜੀ, ਆਪਣੀ Instagram ਤੇ ਆਈਡੀ ਹੈਗੀ ਆ navusidhu.3, ਤੇ ਉਸ Instagram ਦੇ ਪੇਜ ਨੂੰ ਫੋਲੋ ਕਰਕੇ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ Instagram ਤੇ ਵੀ DM ਕਰਕੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਕੰਟੈਕਟ ਨੰਬਰ ਵੀ ਦੱਸ ਦਿਓ ਜੀ।
ਤੇ ਆਪਣਾ WhatsApp number ਹੈਗਾ ਜੀ 9779560704। ਉਸ 'ਤੇ ਸਾਨੂੰ WhatsApp 'ਤੇ ਮੈਸੇਜ ਕਰਕੇ ਸਾਡੇ ਨਾਲ ਕੋਈ ਵੀ ਪਿਕ ਦੇ ਕੇ ਸੂਟ ਰੈਡੀ ਕਰਵਾ ਸਕਦੇ ਹੋ।
ਠੀਕ ਹੈ ਜੀ। ਹਾਂਜੀ ਹਾਂਜੀ ਦੀ। ਕਈ ਵਾਰ ਐਵੇਂ ਹੁੰਦਾ ਵੀ ਆਪਣੇ ਕੋਲ ਟਾਈਮ ਨਹੀਂ ਹੁੰਦਾ ਤੇ ਆਨਲਾਈਨ ਆਪਾਂ ਮਤਲਬ ਆਪਦੀ ਚੋਇਸ ਅਨੁਸਾਰ ਬਣਾ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ
ਤੇ ਬਹੁਤ ਹੀ ਸੋਹਣੇ ਤੇ ਜਾਇਜ਼ ਰੇਟ ਤੇ ਜਿਹੜੇ ਸੂਟ ਬਣੇ ਹੋਏ ਨੇ ਜੀ। ਤੇ ਤੁਸੀਂ ਵੀ ਵਿਜ਼ਿਟ ਵੀ ਕਰ ਸਕਦੇ ਹੋ ਤੇ ਆਨਲਾਈਨ ਵੀ ਆਪਣੇ ਅਕੋਰਡਿੰਗ ਸੂਟ ਆ ਜਿਹੜੇ ਉਹ ਬਣਵਾ ਸਕਦੇ ਹੋ। ਦੀ ਜਿਹੜੀ ਇਹ ਸ਼ਾਪ ਆ malwa boutique, ਇਹ ਕਿੱਥੇ ਜੇ ਰਹਿ ਜਾਂਦੀ ਬਠਿੰਡੇ 'ਚ?
ਇਹ ਬਿਲਕੁਲ ਬਠਿੰਡਾ ਦੇ ਆਊਟਸਾਈਡ ਹੈ, ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਦੇ back side, Sun City Enclave colony ਹੈ ਨਾ, ਨਰੂਆਣਾ ਰੋਡ ਤੇ, ਬਾਦਲ ਰੋਡ ਤੇ, ਤੇ ਉੱਥੇ ਆਪਣੀ ਸ਼ਾਪ ਨੰਬਰ 8 ਹੈ ਤੇ ਉੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਨਰੂਆਣਾ ਰੋਡ ਤੇ ਰਹਿ ਜਾਂਦੀ ਜੀ malwa boutique.
ਹਾਂਜੀ,
ਬਹੁਤ ਹੀ ਸੋਹਣੇ ਸੂਟ ਨੇ ਦੀ, ਤੇ ਚਲੋ ਮੈਨੂੰ ਇਹ ਪੈਕ ਕਰ ਦਿਓ ਜੀ ਤੇ ਫਿਰ ਚੱਲਦੇ ਹਾਂ।
ਠੀਕ ਹੈ ਜੀ।
ਤੇ ਬਸ ਇੱਥੇ ਹੀ ਲੈ ਕੇ ਜਾਇਆ ਕਰਾਂਗੇ ਜੀ। ਬਹੁਤ ਸੋਹਣੇ ਲੱਗੇ ਮੈਨੂੰ ਤਾਂ ਤੇ ਬਹੁਤ ਹੀ ਜਾਇਜ਼ ਰੇਟ ਨੇ।
ਹਾਂਜੀ ਦੀ, ਪਤਾ ਨਹੀਂ ਤੁਸੀਂ ਦੁਨੀਆ ਦੇ ਕਿਹੜੇ ਕੋਨੇ 'ਚ ਰਹਿ ਗਏ ਸੀਗੇ ਵੀ ਤੁਸੀਂ ਫਸਟ ਟਾਈਮ ਆਏ ਹੋ। ਕਸਟਮਰ ਇਸ ਤੋਂ ਪਹਿਲਾਂ ਬਹੁਤ ਆ ਚੁੱਕੇ ਨੇ ਵੀ ਆਪਾਂ ਆਨਲਾਈਨ ਜ਼ਿਆਦਾ ਕੰਮ ਕਰਦੇ ਹਾਂ ਤੇ ਆਨਲਾਈਨ ਦੇ ਜਿਹੜੇ ਕੋਰੀਅਰ ਆ ਉਹ ਤਾਂ ਆਪਾਂ ਡੇਲੀ ਦੇ ਕੱਢਦੇ ਹੀ ਰਹਿੰਦੇ ਹਾਂ, ਹਨਾ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅੱਜ ਵੀ ਜਿਹੜੀ ਪੈਕਿੰਗ ਹੋ ਗਈ ਹੈ ਉਹ ਘੱਟੋ ਘੱਟ ਵੀ 20-25 ਸੂਟਾਂ ਦੀ ਆਪਣੀ ਪੈਕਿੰਗ ਹੋਈ ਪਈ ਹੈਗੀ ਆ, ਉਹ ਆਪਾਂ ਨੇ ਸ਼ਾਮ ਨੂੰ ਕੋਰੀਅਰ ਕਰ ਦੇਣੇ ਆ।
ਠੀਕ ਹੈ ਜੀ।
ਜੀ, ਆਨਲਾਈਨ ਕੋਰੀਅਰ ਤਾਂ ਚੱਲਦਾ ਰਹਿੰਦਾ।
ਹਾਂਜੀ।
ਬਾਕੀ ਦੋਸਤੋ, ਮੈਨੂੰ ਤਾਂ ਪੈਕਿੰਗ ਬੜੀ ਸੋਹਣੀ ਲੱਗੀ ਆ। ਪੈਕਿੰਗ ਦੇਖੋ ਤੁਸੀਂ ਕਿੱਡੀ ਸੋਹਣੀ ਆ, ਹਨਾ?
ਹਾਂਜੀ।
ਐਵੇਂ ਪੈਕ ਕਰਕੇ ਹੀ ਭੇਜ ਦਿਆ ਕਰੋ ਜੀ। ਰਮਨ ਦੋਸਤੋ, ਇੱਕ ਸ਼ੂਟ ਲੈਣ ਆਈ ਸੀ, ਤਿੰਨ ਲੈ ਗਈ ਲੈ। ਪਰ
ਹਾਂਜੀ ਹਾਂਜੀ।
ਹਾਂਜੀ, ਆਪਣੀ ਪੈਕਿੰਗ ਐਦਾਂ ਦੀ ਹੀ ਰਹਿੰਦੀ ਆ।
ਮੈਨੂੰ ਤਾਂ ਪਟਕਾ ਲੱਗ ਗਿਆ।
ਬਾਕੀ ਜਿਵੇਂ ਕਸਟਮਰ ਨੂੰ ਹੁੰਦਾ ਹੈਗਾ ਹਨਾ ਵੀ ਆਪਣੇ ਕੋਲੇ ਟਾਈਮ ਘੱਟ ਹੈਗਾ, ਵੀ ਜਿਹੜੇ ਆਪਣੇ ਲੋਕਲ ਕਸਟਮਰ ਹੁੰਦੇ ਆ ਨਾ, ਵੀ ਕਈਆਂ ਨੂੰ ਫਿਰ ਆਪਾਂ ਨੂੰ ਜਿਵੇਂ ਕਿ ਗਰਲਿਸ਼ ਨੂੰ ਤਾਂ ਜ਼ਿਆਦਾ ਹੀ ਲੱਗਦਾ ਹੁੰਦਾ ਵੀ ਜਲਦੀ ਜਲਦੀ ਆਪਣੇ ਕੋਲ ਸੂਟ ਪਹੁੰਚੀਏ, ਤੇ ਆਪਾਂ ਕੋਰੀਅਰ DTDC through ਕਰ ਦਿੰਦੇ ਹੈਗੇ ਆ ਵੀ 4 ਦਿਨਾਂ 'ਚ ਆਪਣੇ ਕੋਲ ਕੋਰੀਅਰ ਪਹੁੰਚ ਜਾਂਦਾ ਹੈਗਾ।
ਹਾਂਜੀ ਹਾਂਜੀ ਦੀ। ਸਹੀ ਗੱਲ ਆ ਦੀ। ਠੀਕ ਹੈ ਦੀ।
ਤੇ ਉਸ ਤੋਂ ਵੀ ਜੇ ਜਲਦੀ ਕਰਦੇ ਆ ਨਾ ਤਾਂ ਫਿਰ ਆਪਾਂ ਬੱਸ ਦੇ ਥਰੂ ਪਹੁੰਚਾ ਦਿੰਦੇ ਹੈਗੇ ਆ। ਅੱਜ ਵੀ ਆਪਣੇ ਕੋਲੇ ਕਾਫੀ ਪੈਕਿੰਗ ਹੋਈ ਪਈ ਹੈਗੀ ਆ, ਇੱਧਰਲੀ ਸਾਈਡ ਆ ਲੱਗੇ ਹੋਏ ਆ।
ਮਤਲਬ ਦੀ ਵੀ ਬੱਸ ਦੇ ਥਰੂ ਜਲਦੀ ਪਹੁੰਚ ਜੇ ਕਿਸੇ ਨੂੰ ਕਾਹਲੀ ਹੋਵੇ ਤਾਂ ਜੀ।
ਹਾਂ ਦੀਦੀ, ਵੀ ਕਾਫੀ ਸਿਸਟਰਸ ਨਾ ਕਾਹਲੀ ਬਾਹਲੀ ਕਰਦੇ ਨੇ ਤੇ ਬਾਕੀ ਜਿਨ੍ਹਾਂ ਕੋਲ ਟਾਈਮ ਵੀ ਘੱਟ ਹੁੰਦਾ ਹੈਗਾ।
ਹਾਂਜੀ, ਨੇੜੇ ਨੇੜੇ ਤਾਂ ਜੀ। ਠੀਕ ਹੈ ਜੀ।
ਇਹ ਵਾਲਾ ਹੈਗਾ ਜਿਹੜਾ ਆਪਾਂ ਕੋਰੀਅਰ ਕਰ ਰਹੇ ਹਾਂ, ਇਹ ਅੰਮ੍ਰਿਤਸਰ ਜਾ ਰਿਹਾ, ਇਹ ਹਨੂੰਮਾਨਗੜ੍ਹ, ਤੇ ਇਹ ਵਾਲਾ ਪੀਸ ਜਾ ਰਿਹਾ ਡੱਬ ਵਾਲੀ, ਤੇ ਅੰਮ੍ਰਿਤਸਰ ਦਾ ਇੱਕ ਪੋਲੀਥੀਨ ਹੋਰ ਆਪਣੇ ਕੋਲ, ਇਹ ਵੀ ਅੰਮ੍ਰਿਤਸਰ ਜਾ ਰਿਹਾ।
ਅੰਮ੍ਰਿਤਸਰ। ਹਨੂੰਮਾਨਗੜ੍ਹ ਜਾ ਰਿਹਾ ਜੀ, ਹਾਂਜੀ। ਠੀਕ ਹੈ ਜੀ।
ਹਾਂਜੀ, ਫਿਰ ਜੀ ਉਸ ਤੋਂ ਵੀ ਜਲਦੀ ਕਰੇ ਕਸਟਮਰ, ਫਿਰ ਆਪਾਂ ਬੱਸ ਦੇ ਥਰੂ ਕੱਢ ਦਿੰਨੇ ਹੈਗੇ ਆ।
ਬਹੁਤ ਵਧੀਆ ਦੀ, ਇਹ ਵੀ ਬਹੁਤ ਵਧੀਆ ਜੀ।
ਹਾਂਜੀ।
ਮਤਲਬ ਕਈ ਵਾਰ ਕਾਹਲ ਹੁੰਦੀ ਆ ਤੇ ਐਵੇਂ ਵੀ ਮਤਲਬ ਆਪਾਂ।
ਹਾਂਜੀ, ਬਾਕੀ ਆਪਾਂ ਬੱਸ ਡਰਾਈਵਰ ਦਾ ਨੰਬਰ, ਬੱਸ ਦਾ ਨੰਬਰ, ਖੁਦ ਦਾ ਨੰਬਰ ਦਿੰਨੇ ਹੈਗੇ ਆ। ਅੱਗੋਂ ਫਿਰ ਜਿਨ੍ਹਾਂ ਨੇ ਪਿਕ ਕਰਨਾ ਹੁੰਦਾ ਉਹਨਾਂ ਦਾ ਨੰਬਰ ਦਿੰਨੇ ਹੈਗੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਕੋਈ ਐਦਾਂ ਨਹੀਂ ਹੁੰਦਾ ਗਾ ਵੀ ਆਪਣਾ ਸੂਟ ਰਸਤੇ 'ਚ ਨਾ ਰਹਿ ਜੇ, ਆਪਾਂ ਨੂੰ ਟੈਨਸ਼ਨ ਤਾਂ ਹੁੰਦੀ ਹੈ ਬਾਕੀ ਹੈ ਨਾ, ਜਦੋਂ ਆਪਾਂ ਪੈਸੇ ਲਾਏ ਹੁੰਦੇ ਆ, ਤੇ ਪਰ ਉੱਦਾਂ ਦੀ ਕੋਈ ਗੱਲ ਨਹੀਂ ਹੁੰਦੀ ਗੀ ਆਪਣੀ।
ਰੋਜ਼। ਹਾਂਜੀ ਹਾਂਜੀ ਦੀ। ਸਹੀ ਗੱਲ ਹੈ ਦੀ।
ਮਹਿੰਗੇ ਸੂਟ ਹੁੰਦੇ ਜੀ, ਹਾਂ।
ਹਾਂਜੀ।
ਹਾਂਜੀ ਹਾਂਜੀ। ਤੇ ਫਿਰ ਮੈਂ ਚਲੋ ਇੱਥੋਂ ਵੀ ਸਟਿਚ ਵੀ ਇੱਥੇ ਕਰਵਾ ਲੈਂਦੀ ਹਾਂ ਜੀ।
ਸਟਿਚ ਵੀ ਮੈਂ ਇੱਥੇ ਕਰਵਾਉਂਗੀ।
ਹਾਂਜੀ ਹਾਂਜੀ ਦੀ।
ਹਾਂਜੀ, ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈ ਤੇ ਤੁਸੀਂ ਸਾਡੇ ਕੋਲ ਸਟਿਚਿੰਗ ਵੀ ਕਰਵਾ ਸਕਦੇ ਹੋ।
ਠੀਕ ਹੈ ਦੀ, ਫਿਰ ਬਸ ਬਸ ਦੀ ਫਿਰ ਜਲਦੀ ਹੈ ਦੀ ਸਾਨੂੰ, ਤੇ ਸਟਿਚ ਵੀ ਤੁਸੀਂ ਕਰਵਾ ਦਿਓ ਦੀ ਫਿਰ ਇਹ ਤਿੰਨੇ ਸੂਟ ਜੀ।
ਹਾਂਜੀ, ਠੀਕ ਹੈ ਜੀ।
ਮੈਂ ਤਾਂ ਕਹਿੰਦੀ ਜੀ ਆਹ ਦੋ ਤਾਂ ਮੈਂ ਆਪ ਹੀ ਸਟਿਚ ਕਰ ਲੂੰ, ਤੇ ਦੀਦੀ ਚਲੋ ਆਹੀ ਇੱਕ ਸਟਿਚ ਕਰ ਦਿਓ ਜੀ, ਤੇ ਮੇਜ਼ਰਮੈਂਟ ਮੈਂ ਤੁਹਾਨੂੰ ਸੈਂਡ ਕਰ ਦੂੰ ਜੀ,
ਠੀਕ ਹੈ ਦੀਦੀ। ਠੀਕ ਹੈ ਜੀ।
ਆਹ ਠੀਕ ਆ, ਚੱਲ ਦੋ ਆਪ ਸਿਉਂ ਲੇਂਗੀ ਜਦੋਂ ਜਾਣਦੀ ਆ, ਜਿਹੜਾ ਮਹਿੰਗਾ ਜਾਓ ਸਮਾਲਾ ਕੱਲਾ।
ਤੇ ਵਧੀਆ ਵਧੀਆ ਬਣਾ ਦਿਓ ਜੀ।
ਹਾਂ।
ਹਾਂਜੀ ਹਾਂਜੀ, ਆ ਮਹਿੰਗੇ 'ਚ ਹੀ ਆ ਜੀ। ਤੇ ਦੋਸਤੋ ਮੈਂ ਤਾਂ ਲੈ ਲਏ ਜੀ ਸੋਹਣੇ ਸੋਹਣੇ ਸੂਟ, ਤੇ ਤੁਸੀਂ ਵੀ ਵਿਜ਼ਿਟ ਕਰ ਸਕਦੇ ਹੋ। malwa boutique ਆ ਜੀ, ਬਾਦਲ ਰੋਡ ਤੇ ਹੀ ਰਹਿ ਜਾਂਦਾ। ਤੇ ਭੈਣ ਦਾ ਸੁਭਾਅ ਵੀ ਬਹੁਤ ਵਧੀਆ, ਤੇ ਭੈਣ ਨੂੰ ਜ਼ਰੂਰ ਸਪੋਰਟ ਕਰਿਓ, ਕਿਉਂਕਿ ਪਿੰਡਾਂ ਤੋਂ ਉੱਠ ਕੇ ਜਦੋਂ ਆਪਾਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ ਤੇ ਇਹਨਾਂ ਦਾ ਬਹੁਤ ਸੋਹਣਾ ਕੰਮ ਆ ਜੀ। ਤੇ ਸੋਹਣੇ ਸੋਹਣੇ ਸੂਟ ਆ ਜਿਹੜੇ ਤੁਸੀਂ ਉਹ ਜਾਇਜ਼ ਰੇਟਾਂ ਤੇ ਬਹੁਤ ਸੋਹਣੇ ਆਪਦੇ ਅਕੋਰਡਿੰਗ ਵੀ ਬਣਵਾ ਸਕਦੇ ਹੋ। ਦੁਨੀਆ ਦੇ ਕਿਤੇ ਵੀ ਤੁਸੀਂ ਮਤਲਬ ਮੰਗਵਾ ਸਕਦੇ ਹੋ ਜੀ।
ਇਹਨਾਂ ਦਾ ਆਨਲਾਈਨ ਸੁਵਿਧਾ ਵੀ ਹੈਗੀ ਹੈਗੀ ਤੇ ਤੁਸੀਂ ਜਿਹੜੇ ਸੋਹਣੇ ਸੋਹਣੇ ਸੂਟ ਹੈਗੇ, ਉਹ ਆਪ ਦੀ ਚੁਆਇਸ ਅਨੁਸਾਰ, ਜਿਵੇਂ ਦਾ ਤੁਸੀਂ ਚਾਹੋ, ਜਿਵੇਂ ਵਧੀਆ ਸਟਾਫ, ਹੈਂਡ ਵਰਕ, ਆਪ ਦੀ ਚੁਆਇਸ ਅਨੁਸਾਰ ਬਣਵਾ ਸਕਦੇ ਹੋ। ਸੋ ਬਹੁਤ ਵਧੀਆ ਲੱਗਿਆ ਦੀ, thank you.
Thank you.
ਤੇ ਦੋਸਤੋ, ਵੀਡੀਓ ਵਧੀਆ ਲੱਗੀ, ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।